ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਦਾਸ ਦੇ ਬਲੌਗ ਦੇ ਵਿੱਚ ਨਿੱਘਾ ਸਵਾਗਤ ਆ। ਤੇ ਆਪਾਂ ਅੱਜ ਪੁੱਜੇ ਹਾਂ Holla mahalla 2025, ਜਿਹੜਾ Holla mahalla KHARAR ਵਿਖੇ 22 21 22 23 ਦਾ ਜਿਹੜਾ ਸੀਗਾ, ਅੱਜ ਲਾਸਟ ਦਿਨ ਹੈਗਾ ਆ। ਅੱਜ ਮਹੱਲੇ ਜਿਹੜੇ ਆ ਉਹ ਕੱਢਣੇ ਹਨ। ਬਾਬਾ ਅਵਤਾਰ ਸਿੰਘ ਵਿਧੀ ਚੰਦ SUR SINGH WALE ਦਾ ਦਲ ਜਿਹੜਾ ਉਹ ਕੱਲ੍ਹ ਦਾ ਪਹੁੰਚ ਚੁੱਕਾ ਹੈ। ਸੋ ਤਕਰੀਬਨ 2 ਵਜੇ ਦੇ ਨਾਲ ਜਿਹੜੇ ਉਹ ਮਹੱਲੇ ਨਿਕਲਣੇ ਹੈਗੇ ਆ। ਸੋ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿਵੇਂ ਜਿਹੜੇ ਖਾਲਸੇ ਆ, ਫੌਜਾਂ ਆ, ਕਿਵੇਂ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਦੇ ਉੱਪਰ ਆਪਣੀ ਜਿਹੜੀ ਸ਼ਸਤਰ ਵਿੱਦਿਆ ਤੁਹਾਨੂੰ ਜਿਹੜੇ ਉਹ ਜੌਹਰ ਦਿਖਾਉਣਗੇ। ਸੋ ਹੁਣ ਅੰਦਰ ਕੀਰਤਨ ਦਰਬਾਰ ਚੱਲ ਰਿਹਾ ਆ, ਕਥਾ ਵਿਚਾਰ ਹੋ ਰਹੀ ਆ। ਸੋ ਤੁਹਾਨੂੰ ਉਹ ਵੀ ਨਾਲ ਨਾਲ ਆਪਾਂ ਦਰਸ਼ਨ ਕਰਾਵਾਂਗੇ। ਸੋ ਬਹੁਤ ਬਹੁਤ ਹੀ ਜਿਹੜੇ ਵੱਡੇ ਵੱਡੇ ਜਥੇ, ਜਿਹੜੇ ਨਾਮੀ ਜਥੇ ਜਿਹੜੇ ਇਸ ਕੀਰਤਨ ਦਰਬਾਰ ਵਿੱਚ ਪੁੱਜੇ ਸਨ, ਹੋਲੇ ਮਹੱਲੇ ਵਿੱਚ ਪੁੱਜੇ ਸਨ, ਸੋ ਉਹ ਵੀ ਤੁਹਾਨੂੰ ਆਪ ਜੀ ਦਰਸ਼ਨ ਕਰਾਵਾਂਗੇ। ਤੇ ਸਿੰਘ ਲੱਗੇ ਹੋਏ ਨੇ ਸੇਵਾ ਕਰਨ ਘੋੜਿਆਂ ਦੀ। ਦੇਖੋ ਟਰੱਕਾਂ ਦੇ ਉੱਪਰ ਜਿਹੜੇ ਦਲ ਪੰਥ ਐਵੇਂ ਪਹੁੰਚਦੇ ਨੇ ਜਦੋਂ ਕਿਤੇ ਸਮਾਗਮ ਹੁੰਦਾ ਆ, ਕਿਤੇ ਦਲ ਪੰਥ ਨੇ ਉਤਾਰਾ ਕਰਨਾ ਹੁੰਦਾ ਆ। ਸੋ ਦੇਖੋ ਨਿੱਕੇ ਨਿੱਕੇ ਭਜੰਗੀ ਕਿਵੇਂ ਜਿਹੜੇ ਆ ਉਹ ਘੋੜਿਆਂ ਦੀ ਸੇਵਾ ਕਰ ਰਹੇ ਹਨ, ਇਹਨਾਂ ਨੂੰ ਤਿਆਰ ਬਰ ਤਿਆਰ ਕਰ ਰਹੇ ਹਨ। 2 ਕੁ ਵਜੇ ਦੇ ਨਾਲ ਇਹਨਾਂ ਨੇ ਫਿਰ ਆਪਣੇ ਜ਼ੋਰ ਦਿਖਾਉਣੇ ਇਹਨਾਂ ਘੋੜੇ ਦੇ ਉੱਪਰ, ਦੋ ਦੋ ਘੋੜੇ ਦੇ ਉੱਪਰ ਇੱਕ ਇੱਕ ਸਿੰਘ, ਚਾਰ ਚਾਰ ਘੋੜੇ ਦੇ ਉੱਪਰ ਦੋ ਦੋ ਸਿੰਘਾਂ ਨੇ ਚੜ੍ਹ ਕੇ ਆਪ ਜੀ ਨੂੰ ਜਿਹੜੇ ਉਹ ਜ਼ੋਰ ਦਿਖਾਉਣੇ ਹੈਗੇ ਆ। ਸੋ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੱਗੇ ਸਾਰਾ ਦਿਖਾਵਾਂਗੇ। ਗਰਾਊਂਡ ਦੇ ਵਿੱਚ ਜਦੋਂ ਚਾਲੇ ਇੱਥੋਂ ਚਾਲੇ ਪੈਣੇ ਆ, ਗਰਾਊਂਡ ਵਿੱਚ ਪੁੱਜਣੇ ਆ, ਸਾਰੀ ਹਰ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੋਹ ਜੁੜੇ ਢੋਲ ਸੰਖ ਨਗਾਰੇ ਬਾਜੇ।
ਬਖਤਰ ਸੱਜੇ।
ਸਾਹਿਬ ਜੋਰਾਵਰ ਸਿੰਘ ਜੀ ਸਾਹਿਬ ਫਤਿਹ। ਪੰਜ ਪਿਆਰਿਓ ਸਿੰਘੋ, 40 ਮੁਕਤਿਓ ਸਿੰਘੋ, ਸਰਬੱਤ ਦੂਜਾ ਆਪੇ ਜਾਣੇ ਕਰੇ ਆਪ, ਆਪੇ ਜਾਣੇ ਦਾਸ, ਤਿਸੇ ਅੱਗੇ ਨਾਨਕਾ ਖੜੇ ਕੀਤੀ ਅਰਦਾਸ ਅਰਦਾਸ। ਉਹਨਾਂ ਦੇ ਸੱਚੇ ਪਾਤਸ਼ਾਹ ਜੀ ਮਹੱਲੇ ਦੀ ਰਵਾਨਗੀ ਹੋ ਰਹੀ ਹੈ। ਗੁਰੂ ਕਾ ਖਾਲਸਾ ਆਪ ਦੇ ਚਰਨਾਂ ਵਿੱਚ ਹਾਜ਼ਰ ਹੈ। ਮਹੱਲੇ ਦੀ ਰਵਾਨਗੀ ਦੀ ਅਰਦਾਸ ਹੈ। ਸੋ ਸੁਖਾਂ ਦੇ ਨਾਲ ਸਾਰੇ ਕਾਰਜ ਸੰਪੂਰਨ ਹੋਣ ਮਹਾਰਾਜ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਦਰਸ਼ਨ ਦਾਰੇ ਕੀਤੇ, ਸੇਵਾਵਾਂ ਕੀਤੀਆਂ ਨੇ, ਸਭ ਦੀਆਂ ਸੇਵਾਵਾਂ ਆਪਦੇ ਦਰ ਤੇ
ਵਾਹਿਗੁਰੂ ਜੀ, ਤੁਸੀਂ ਦੇਖ ਰਹੇ ਹੋ ਕਿ ਫੌਜਾਂ ਨੇ ਜਿਹੜਾ ਚਾਲਾ ਪਾਤਾ ਆ ਇੱਕ ਥਾਂ ਤੋਂ ਦੂਜੇ ਥਾਂ, ਜਿੱਥੇ ਜਾ ਕੇ ਫੌਜਾਂ ਨੇ ਮਹੱਲਾ ਕੱਢਣਾ ਆ। ਸਿੰਘਾਂ ਨੇ ਤੁਹਾਨੂੰ ਇਹਨਾਂ ਘੋੜਿਆਂ ਦੇ ਉੱਪਰ ਹੀ ਜਿਹੜੀ ਉਹ ਘੋੜ ਸਵਾਰੀ, ਗੱਤਕਾ ਹੋਏਗਾ, ਨੇਜੇਬਾਜ਼ੀ ਹੋਏਗੀ, ਸਾਰੀਆਂ ਫੌਜਾਂ ਤੁਰੀਆਂ ਤੇ ਜਿਹੜਾ ਇਹ ਮਹੱਲਾ ਆ ਚਾਲੇ ਪਾ ਚੁੱਕਾ ਤੇ ਹਲੇ KHARAR ਦੇ ਸ਼ਹਿਰ ਦੇ ਵਿੱਚ ਦੀ ਜਾਂਦਾ ਹੋਇਆ। ਇਹ ਫੌਜਾਂ ਦਾ ਜਾਹੋ ਜਲਾਲ, ਘੋੜਿਆਂ ਦੇ ਸਵਾਰ, ਇਹ ਪਹਿਲੀ ਵਾਰੀ ਲਾਈਵ ਮੈਂ ਵੈਸੇ ਆਪਣੀ ਜ਼ਿੰਦਗੀ 'ਚ ਦੇਖਿਆ ਆ। ਦੂਜਾ ਮਹੱਲਾ ਅਨੰਦਪੁਰ ਸਾਹਿਬ ਤੋਂ ਬਾਅਦ KHARAR ਦਾ ਸੀਗਾ, ਜਿਸੇ ਦਰਸ਼ਨ ਕਰਨ ਨੂੰ ਮਿਲੇ ਨੇ ਘੋੜਿਆਂ ਦੇ, ਔਰ ਘੋੜਿਆਂ ਦੀ ਕਿਵੇਂ ਸੇਵਾ ਕਰਦੇ ਨੇ ਸਿੰਘ, ਬਾ ਕਮਾਲ ਆ।
ਦੇਖੋ ਫੌਜਾਂ।
ਮਹਾਰਾਜ ਜੀ ਨੇ ਫੌਜ ਪੈਦਾ ਕੀਤੀ ਹੈ। ਖਾਲਸਾ ਫੌਜ ਹੈ ਨਾ, ਖਾਲਸਾ ਅਕਾਲ ਪੁਰਖ ਕੀ ਫੌਜ। ਤੇ ਫੌਜ ਦਾ ਕੰਮ ਹੁੰਦਾ ਲੜਾਈ ਕਰਨਾ, ਯੁੱਧ ਕਰਨਾ। ਕਹਿੰਦੇ ਬਾਬਾ ਜੀ ਇਹ ਲੜਾਈਆਂ, ਇਹ ਜੰਗ ਯੁੱਧ ਤਾਂ ਖਾਲਸੇ ਦੇ ਗਲ 'ਚ ਸਤਿਗੁਰਾਂ ਨੇ ਆਪ ਪਾਈਆਂ ਔਰ ਸਤਿਗੁਰਾਂ ਕੋਲੋਂ ਖਾਲਸੇ ਨੇ ਆਪ ਮੰਗੀਆਂ ਨੇ। ਅੱਗੇ ਜਾ ਕੇ ਵੀ ਕਥਾ ਆਉਣੀ ਹੈ। ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਇਨ ਸਤਿਗੁਰ ਤੇ ਮੰਗਾ। ਉਹ ਕਹਿੰਦੇ ਧਰਮ ਯੁੱਧ ਦੀ ਲੜਾਈ ਤਾਂ ਇਹਨਾਂ ਨੇ ਗੁਰੂ ਕੋਲੋਂ ਮੰਗੀ ਆ, ਮਹਾਰਾਜ ਧਰਮ ਯੁੱਧ ਕਰਦੇ ਰਹੀਏ।
ਲੜਨੋ ਮਰਨੋ ਹਮ ਨਾ ਸੰਕਾਏ,
ਲੜਨ ਤੋਂ ਔਰ ਮਰਨ ਤੋਂ ਅਸੀਂ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਦੇ, ਨਾ ਲੜਨ ਤੋਂ ਡਰਦੇ ਹਾਂ ਤੇ ਨਾ ਹੀ ਮਰਨ ਤੋਂ ਡਰਦੇ ਹਾਂ।
ਬਿਨ ਲੜੇ ਮਰੇ ਕਿਵ ਮਿਲੈ ਪਾਤਸ਼ਾਹੇ।
ਬਾਬਾ ਜੀ ਇਹ ਵੀ ਯਾਦ ਰੱਖੋ, ਲੜੇ ਬਿਨਾਂ ਤੇ ਮਰੇ ਬਿਨਾਂ ਪਾਤਸ਼ਾਹੀਆਂ ਨਹੀਂ ਮਿਲਦੀਆਂ।
ਜਿਹੜੀਆਂ ਪਾਤਸ਼ਾਹੀਆਂ ਨੇ, ਰਾਜ ਹੈ, ਉਹ ਲੜਨ ਤੋਂ ਬਿਨਾਂ ਤੇ ਮਰਨ ਤੋਂ ਬਿਨਾਂ ਕੋਈ ਥਾਲ 'ਚ ਪਰੋਸ ਕੇ ਨਹੀਂ ਅੱਗੇ ਰੱਖ ਦਿੰਦਾ ਵੀ ਆਹ ਲੋ ਰਾਜ ਹੈ। ਰਾਜ ਤਾਂ ਖੋਹ ਕੇ ਮਿਲਦਾ ਹੈ, ਰਾਜ ਖੋਹ ਕੇ ਲੈਣਾ ਪੈਂਦਾ ਹੈ, ਉਹ ਲੜ ਕੇ ਲੈਣਾ ਪੈਂਦਾ ਹੈ। ਤੇ ਜੇ ਲੜਨਾ ਤੇ ਫਿਰ ਮਰਨਾ ਵੀ ਪੈਂਦਾ ਨਾ। ਜਿੱਥੇ ਕੱਲੀ ਲੜਾਈ ਹੁੰਦੀ ਇਹਦਾ ਮਤਲਬ ਇਹ ਤੇ ਨਹੀਂ ਦੁਸ਼ਮਣ ਹੀ ਮਰਦੇ ਨੇ, ਆਪ ਵੀ ਤਾਂ ਮਰਨਾ ਪੈਂਦਾ ਨਾ। ਇਸ ਕਰਕੇ ਲੜਨ ਤੋਂ ਮਰਨ ਤੋਂ ਬਿਨਾਂ ਪਾਤਸ਼ਾਹੀਆਂ ਨਹੀਂ ਮਿਲਦੀਆਂ।
ਜਾਨ ਬਾਜੀ ਖੇਡ ਖਾਲਸੇ ਖੰਡੈ।
ਜਾਨ ਦੀ ਬਾਜੀ ਦੇ ਉੱਤੇ ਖਾਲਸਾ ਖੇਡ ਖੇਡਦਾ ਹੈ। ਜਦੋਂ ਜੰਗ ਲੜਦਾ ਖਾਲਸਾ, ਉਦੋਂ ਇਹ ਨਹੀਂ ਵੇਖਦਾ ਕਿ ਮੈਂ ਆਪਣੀ ਜਾਨ ਬਚਾ ਕੇ ਮੁੜ ਜਾਵਾਂ, ਬੱਚੇ ਪਾਲਣੇ।